ਫਰੰਦੇ ਨਾ ਗਰੇ ਜ਼ਤ ਨਾ ਕੱਲ ਵਾਸਤੇ ਕੋਈ ਉਹਨਾਂ ਕੋਲ ਸੰਪਦਾ ਨਾ ਦਾਣਾ ਦੁਣਕੈ ਨਾ ਘੋਸਲੇ ਦੇ ਚੈ ਨਾ ਉਹਨਾਂ ਦੇ ਕੋਲ ਹੈ ਫਿਰ ਵੀ ਗੀਤ ਗਾਉਂਦੇ ਹੋਇਆ ਸ਼ਾਮ ਨੂੰ ਘੋਸਲਿਆਂ ਦੇ ਚ ਪਹੁੰਚੇ ਨੇ ਰਾਤ ਦਾ ਪਹਿਲਾ ਪੈਰ ਸਮਾਪਤ ਹੋਇਆ ਗੀਤ ਗਾਉਂਦਿਆਂ ਗਾਉਂਦਿਆਂ ਸੌ ਗਏ ਨੇ ਰਾਤ ਦਾ ਚੌਥਾ ਪੈਰ ਜੈਸੇ ਆਰੰਭ ਹੋਇਆ ਇਹ ਗੀਤ ਗਾਉਂਦਿਆਂ ਗਾਉਂਦਿਆਂ ਉੱਠ ਬੈਠਦੇ ਨੇ ਚੈ ਚਾਹੰਦਿਆਂ ਉੱਠ ਬੈਠਦੇ ਨੇ ਚਾਹਨਾ ਹੋ ਗਿਆ ਪੂਰਾ ਪ੍ਰਕਾਸ਼ ਹੋ ਗਿਆ ਗੀਤ ਗਾਉਂਦੇ ਆ ਹੋਇਆ ਘੋਸਲਿਆਂ ਚੋਂ ਨਿਕਲ ਪੈਂਦੇ ਨੇ ਦਿਨ ਭਰ ਰਿਜ਼ਕ ਦੀ ਤਲਾਸ਼ ਕਰਦੇ ਨੇ ਦਾਣਾ ਦੁਣਕਾ ਲੱਭਦੇ ਨੇ ਫਿਰ ਸ਼ਾਮ ਨੂੰ ਆ ਰਹੇ ਨੇ ਗੀਤ ਗਾਉਂਦੇ ਆ ਫਿਰ ਪਹਿਲਾ ਪੈਰ ਸਮਾਪਤ ਹੁੰਦਿਆਂ ਗੀਤ ਗਾਉਂਦਿਆਂ ਗਾਦਿਆਂ ਸੌ ਗਏ ਨੇ ਫਿਰ ਰਾਤ ਦਾ ਚੌਥਾ ਪੈਰ ਆਰੰਭ ਹੁੰਦਿਆਂ ਪ੍ਰਵਾਤ ਹੁੰਦਿਆਂ ਉੱਠ ਬੈਠੇ ਨੇ ਗੀਤ ਗਾਉਂਦਿਆਂ ਗਾ ਫਿਰ ਚਾਨਣਾ ਹੁੰਦੇ ਆ ਗੀਤ ਗਾਉਂਦੇ ਆ ਗਾਉਂਦੇ ਆ ਰਿਜ਼ਕ ਦੀ ਤਲਾਸ਼ ਦੇ ਚ ਨਿਕਲ ਪੈਣਾ ਹਜ਼ਾਰਾਂ ਤਰ੍ਹਾਂ ਦੀਆਂ ਚਿੰਤਾਵਾਂ ਲੈ ਕੇ ਸ਼ਾਮ ਨੂੰ ਮਨੁੱਖ ਆਪਣੇ ਘਰ ਆਉਂਦਾ ਹੈ ਹਜ਼ਾਰਾਂ ਤਰ੍ਹਾਂ ਦੇ ਗਮ ਲੈ ਕੇ ਰਾਤ ਨੂੰ ਸੌਂਦਾ ਹੈ ਹਜ਼ਾਰਾਂ ਤਰ੍ਹਾਂ ਦੀਆਂ ਜ਼ਿੰਮੇਵਾਰੀਆਂ ਲੈ ਕੇ ਸਵੇਰੇ ਘਰੋਂ ਨਿਕਲਦਾ ਹੈ ਫਿਰ ਬੇਸ਼ੁਮਾਰ ਤਰ੍ਹਾਂ ਦਾ ਤਲਾਓ ਲੈ ਕੇ ਸ਼ਾਮ ਨੂੰ ਫਿਰ ਘਰ ਵਾਪਸ ਆਉਂਦਾ ਹੈ ਪੰਛੀਆਂ ਕੋਲ ਕੱਲ੍ਹ ਵਾਸਤੇ ਕੁਝ ਵੀ ਨਹੀਂ ਬੇਸਤਰ ਮਨੁੱਖਾਂ ਕੋਲ ਇਤਨਾ ਹੈ ਕਿ ਉਹਨਾਂ ਦੀਆਂ ਸੱਤ ਪੀੜੀਆਂ ਵੀ ਖਾ ਲੈਣ ਫਿਰ ਵੀ ਰੋਂਦੇ ਹੋਏ ਆਉਂਦੇ ਨੇ ਗਮਗੀਨ ਹੋ ਕੇ ਸਵੇਰੇ ਉੱਠਦੇ ਨੇ ਔਰ ਤਰ੍ਹਾਂ ਤਰ੍ਹਾਂ ਦੀਆਂ ਚਿੰਤਾਵਾਂ ਲੈ ਕੇ ਘਰੋਂ ਨਿਕਲਦੇ ਨੇ ਮਹਾਰਾਜ ਕਹਿੰਦੇ ਨੇ ਲਾ ਪੰਛੀਆਂ ਨੂੰ ਦੇਖ ਕੇ ਮੈਂ ਹੈਰਾਨਾ ਗੁਰੂ ਅਰਜਨ ਦੇਵ ਜੀ ਮਹਾਰਾਜ ਵੀ ਕਹਿੰਦੇ ਨਾ ਹਉ ਬਲਹਾਰੀ ਤਿਨਾ ਪੰਛੀ ਆ ਜੰਗਲ ਜਿੰਨਾ ਆਵਾਸ ਕਕਰ ਚੁਗੰ ਥਲ ਵਸਨ ਰੱਬ ਨਾ ਛੋੜਨ ਆਪਸ ਪਸ਼ੂ ਕਰੀਬਨ ਕਰੀਬਨ ਸੁਖੀ ਨੇ ਦੇਵਤੇ ਅਨੰਦਿਤ ਨੇ दुखी केवल मनुख है सिर्फ मनुख और जितना सयाणा मनुख है उतना ही ज्यादा दुखी है कारण जो कुछ कोल है ਇਦੇ ਨਾਲ ਤੇ ਸੁਖ ਮਿਲਿਆ ਨਹੀਂ ਸਿਰਫ ਲੋੜਾਂ ਦੀ ਪੂਰਤੀ ਹੈ ਸੁਖ ਕਿਵੇਂ ਮਿਲਣਾ ਹੈ ਇਹਦਾ ਪਤਾ ਵੀ ਕੋਈ ਨਹੀਂ ਤੋ ਦੁਖੀ ਕੇਵਲ ਮਨੁੱਖ ਹੈ ਫਰਮੈਂ ਅਰਜ਼ ਕਰਾਂ ਜਿਤਨਾ ਸਿਆਣਾ ਮਨੁੱਖ ਹੋਵੇਗਾ ਉਤਨਾ ਹੀ ਜ਼ਿਆਦਾ ਸੁਖੀ ਹੋਵੇਗਾ ਜਿਤਨਾ ਅਚੇਤ ਤੇ ਮੂੜ ਮਨੁੱਖ ਹੋਵੇਗਾ ਉਤਨਾ ਦੁਖੀ ਘਟ ਹੋਵੇਗਾ ਪਸ਼ੂ ਸੁਖ ਦੇ ਚ ਜੀ ਰਹੇ ਨੇ ਦੇਵਤੇ ਆਨੰਦ ਦੇ ਚ ਜੀ ਰਹੇ ਨੇ ਦੁੱਖ ਦੇ ਚ ਕੇਵਲ ਇਨਸਾਨ ਹੈ ਮਨੁੱਖ ਹੈ ਪਸ਼ੂ ਬੋਰ ਵੀ ਨਹੀਂ ਆਉਂਦੇ ਬੇਚੈਨ ਵੀ ਨਹੀਂ ਆਉਂਦੇ ਪਸ਼ੂ ਪਾਗਲ ਵੀ ਨਹੀਂ ਹੁੰਦੇ ਹਾਂ ਉਹ ਪਸ਼ੂ ਜ਼ਰੂਰ ਪਾਗਲ ਹੋ ਜਾਂਦੇ ਨੇ ਜਿਨ੍ਹਾਂ ਵਿਚਾਰਿਆਂ ਨੂੰ ਮਨੁੱਖਾਂ ਦੇ ਨਾਲ ਰਹਿਣਾ ਪੈਂਦਾ ਹੈ ਤੇ ਮਨੁੱਖ ਉਹਨਾਂ ਦੀ ਸੁਤੰਤਰਤਾ ਦੇ ਵਿੱਚ ਬਾਧਾ ਖੜੀ ਕਰ ਦਿੰਦਾ ਉਹ ਕਦੀ ਕਦੀ ਪਾਗਲ ਹੋ ਜਾਂਦੇ ਨੇ ਵਰਨਾ ਪਸ਼ੂ ਪਾਗਲ ਵੀ ਨਹੀਂ ਹੁੰਦੇ ਪਸ਼ੂ ਸੁਖ ਦੇਚ ਜੀ ਰਹੇ ਨੇ ਦੇਵਤੇ ਆਨੰਦ ਦੇਚ ਜੀ ਰਹੇ ਨੇ दुखी केवल मनुख है केवल इंसान है महाराज ते इथे तक कहंदे ने, ने दुख कियां पंडा कुलियां सुख लाने किसे होए पड़े ध्यानल सर्वण करना हर बंदा दुखां दी पंडा है और कुछ भी नहीं जितने मनुख बैठे हो ने किदरे भी बस सब दुखां दीयां पंडा ਦੁੱਖੀਆਂ ਪੰਡਾ ਖੁਲੀਆਂ ਸੁਖ ਨਾਨਕ ਸਿਉ ਕੋਏ ਮਹਾਰਾਜ ਕਹਿੰਦੇ ਨੇ ਇੱਕ ਇੱਕ ਪੰਡ ਮੈਂ ਖੋਲ ਕੇ ਵੇਖੀ ਏ ਸਿਵਾਏ ਦੁੱਖਾਂ ਤੋਂ ਕੁਝ ਵੀ ਨਹੀਂ ਨਿਕਲੇ ਆ ਦੂਜੇ ਨੂੰ ਖੋਲਣ ਦਾ ਡੰਗ ਕੀ ਏ ਕਿਵੇਂ ਖੋਲੋਗੇ ਪੰਡ ਇੱਕ ਤਰੀਕਾ ਹੈ ਤੁਸੀਂ ਕਿਸੇ ਨੂੰ ਆਪਣਾ ਇੱਕ ਦੁੱਖ ਸੁਣਾਓ ਉਹ ਦੁੱਖਾਂ ਦੀ ਪੰਡ ਖੋਲ ਕੇ ਰੱਖ ਦਿੰਦਾ ਆਪਣੇ ਸੈਂਕੜੇ ਦੁੱਖ ਸੁਣਾਉਂਦਾ ਤੁਹਾਨੂੰ ਬੋਲਣ ਦਾ ਮੌਕਾ ਹੀ ਨਹੀਂ ਦਿੰਦਾ ਹਕੀਕਤ ਇਸ ਵਾਸਤੇ ਸਿਆਣਾ ਮਨੁੱਖ ਆਪਣਾ ਦੁੱਖ ਕਿਸੇ ਦੇ ਅੱਗੇ ਨਹੀਂ ਖੋਲਦਾ ਇਹ ਸਿਆਣੇ ਮਨੁੱਖ ਦੀ ਪਹਿਚਾਣ ਹੈ ਕਿਉਂ ਉਹਨੂੰ ਪਤਾ ਹੈ ਮੈਂ ਆਪਣਾ ਇੱਕ ਦੁੱਖ ਸੁਣਾਵਾਂਗਾ ਸੌ ਸੁਣਾਏਗਾ ਇਹ ਵੀ ਚੁੱਪ ਨਹੀਂ ਕਰੇਗਾ ਇੱਕ ਸੁਣਾ ਕੇ ਸੌ ਦੁੱਖ ਮੈਂ ਹੋਰ ਸੁਣਾ ਆਪਣੇ ਹਿਰਦੇ ਦਾ ਭਾਰ ਵਧਾਵਾਂ ਸਿਆਣਾ ਮਨੁੱਖ ਕਿਸੇ ਕੋਲ ਦੁੱਖਾਂ ਦੀ ਪੰਡ ਨਹੀਂ ਖੋਲਦਾ ਉਸਤਾਦ ਜ਼ੌਕ ਹੋਏ ਨੇ ਫੁਕਹਿੰਦੇ ਨੇ ਮੇਰੇ ਚਿਹਰੇ 'ਤੇ ਗਮ ਆਸ਼ਕਾਰਾ ਨਹੀਂ ਹੈ ਕਹਿੰਦੇ ਮੈਂ ਦੁੱਖ ਨੂੰ ਕਦੀ ਮੱਥੇ 'ਤੇ ਪ੍ਰਗਟ ਨਹੀਂ ਆਉਣ ਦਿੱਤਾ मेरे चेहरे से गम आशुकारा नहीं है पर ये न समझ के ये गम का मारा नहीं है डूबने को तो डूबे हम भी लेकिन पहले साहिल को हमने पुकारा नहीं है डूबिया मैं भी हां गोते मैं भी खा देने पर जोक कहेंदे ने मैं इस तरह रोया पिटिया नहीं मैं डूब गया जी ਮੈਂ ਮਰ ਗਿਆ ਜੀ ਮੈਂ ਡੁੱਬ ਗਿਆ ਜੀ ਕਹਿੰਦਾ ਕਿਉਂ ਰੋਵਾ ਸਾਰੇ ਹੀ ਡੁੱਬਦੇ ਪੈ ਸਾਰੇ ਹੀ ਡੁੱਬਦੇ ਤੇ ਡੁੱਬਦੇ ਹੋਇਆਂ ਦੇਖੋ ਕੀ ਡੁੱਬਣ ਦਾ ਰੋਣਾ ਰੋਣਾ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਹਮ ਦੇਖਾਂ ਤੈ ਡੁੱਬੇ ਆਲੇ ਦੇਖਦੇ ਆ ਸਿ ਡੁੱਬੇ ਪੈਨੇ ਦੁੱਖਾਂ ਦੇਚ ਦੁਖੀ ਕੇਵਲ ਮਨੁੱਖ ਔਰ ਜਿਤਨਾ ਸਿਆਣਾ ਮਨੁੱਖ ਹੈ ਉਤਨਾ ਜ਼ਿਆਦਾ ਦੁਖੀ ਹੈ ਇਹ ਸਿਆਣੇ ਮਨੁੱਖ ਦੀ ਪਹਿਚਾਣ ਜਿਤਨਾ ਸਿਆਣਾ ਹੋਵੇਗਾ ਉਤਨਾ ਦੁਖੀ ਹੋਵੇ ਇੱਕ ਹੋਰ ਨੁਕਤਾ ਵੀ ਸਰਵਨ ਕਰ ਲੈਣਾ ਪ੍ਰਮਾਤਮਾ ਦੀ ਤਰਫ ਮਨੁੱਖ ਚਲੇਗਾ ਕਿਸ ਤੋਂ ਪ੍ਰੇਰਣਾ ਲੈ ਕੇ ਕਿੱਥੋਂ ਪ੍ਰੇਰਣਾ ਲਏਗਾ ਧਾਰਮਿਕ ਅਨੁਭਵੀ ਪੁਰਸ਼ ਕਹਿੰਦੇ ਨੇ 99 ਫਿਸਦੀ ਮਨੁੱਖ ਪਰਮਾਤਮਾ ਦੀ ਪ੍ਰੇਰਣਾ ਦੁੱਖਾਂ ਤੋਂ ਲੈਂਦਾ ਹੈ ਦੁੱਖ ਤੋਂ ਅਗਰ ਇਹ ਜੀਵਨ ਸੁਖਮਈ ਹੈ ਤਾਂ ਫਿਰ ਪਰਮਾਤਮਾ ਦੀ ਕੋਈ ਲੋੜ ਵੀ ਨਹੀਂ ਹੈ ਫਿਰ ਕੀ ਲੋੜੇ ਚਿੰਤਨ ਕਰਨ ਦੀ ਜਿਤਨਾ ਸਿਆਣਾ ਮਨੁੱਖ ਹੋਵੇਗਾ ਉਤਨਾ ਉਸਨੂੰ ਦੁੱਖ ਅਨੁਭਵ ਹੋਵੇਗਾ ਦੁੱਖ ਹੀ ਉਸਨੂੰ ਪ੍ਰੇਰੇਗਾ ਪ੍ਰਭੂ ਚਿੰਤਨ ਤੇ ਇਹ ਵੀ ਮੈਂ ਅਰਜ਼ ਕਰਾਂ ਸੰਸਾਰੀ ਲੋੜਾਂ ਦੀ ਪੂਰਤੀ ਹੋ ਗਈ ਸੰਸਾਰਿਕ ਸੁੱਖ ਤੇ ਕਈ ਵਫਾ ਰੋਕ ਦਿੰਦੇ ਨੇ ਇਹ ਸੰਸਾਰਿਕ ਸੁੱਖ ਮਹਾਤਮਾ ਬੁੱਧ ਕੋਲ ਬਹੁਤ ਜ਼ਿਆਦਾ ਸੰਨ ਸਿਹਾਰਤ ਆਖਰ ਰਾਜੇ ਦਾ ਇਕਲੌਤਾ ਲੜਕਾ ਸੀ ਐਸਾ ਕੀ ਕੁਝ ਸੀ ਜੋ ਉਹਦੇ ਕੋਲ ਨਹੀਂ ਸੀ ਪਰ ਹਿਰਦਾ ਦੁੱਖ ਦੀ ਚੋਟ ਖਾ ਗਿਆ ਇੱਕ ਦਿਨ ਇੱਕ ਬਿਮਾਰ ਨੂੰ ਦੇਖਿਆ ਇੱਕ ਦਿਨ ਇੱਕ ਬੁੱਢੇ ਨੂੰ ਦੇਖਿਆ ਇੱਕ ਦਿਨ ਇਸਨੇਕ লাশ ਦੇਖ ਲਈ ਹਿਰਦਾ ਚੋਟ ਖਾ ਗਿਆ ਉਹਨੋਂ ਵੀ ਦੇਖਿਆ ਮੈਂ ਵੀ ਬਿਮਾਰ ਹੋ ਸਕਦਾ ਮੈਂ ਵੀ ਬੁੱਢਾ ਹੋ ਸਕਦਾ ਮੈਂ ਵੀ ਮਰਨਾ ਹੈ ਦੁੱਖਾਂ ਵਿੱਚ ਸ਼ਰਮੌਰ ਦੁੱਖ ਮੌਤ ਸਾਡੇ ਦੇਸ਼ ਦੇ ઋષਿ ਮੁਨੀਆਂ ਨੇ ਤਿੰਨੇ ਹੀ ਦੁੱਖ ਮੰਨੇ ਨੇ ਜਨਮ ਬੁਢੇਪਾ ਤੇ ਮਰਨ ਬਾਕੀ ਸਾਰੇ ਦੁੱਖ ਇਨ੍ਹਾਂ ਤਿੰਨ ਦੁੱਖਾਂ ਦੀ ਛਾਇਆ ਰਹਿ ਪ੍ਰਥਮ ਕਿਹੜਾ ਦੁੱਖ ਜਨਮ ਦੂਸਰਾ ਬੁਢੇਪਾ ਤੀਸਰਾ ਮਰਨ ਭਗਤ ਜੈਦੇਵ ਜੀ ਦਾ ਪਦ ਹੈ ਬੜਾ ਕੀਮਤੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਓਕੇ ਨਾ ਨਾ ਨੋਦ ਜਸ ਸਿਮਰਣੇ ਨਾ ਜਨਮ ਜਰਾਦ ਮਰਨ ਭਇੰ ਨਹੀਂ ਹੁੰਦਾ ਜੇ ਦੇ ਸਿਮਰਨ ਕਰਨ ਨਾਲ ਜਨਮ ਦਾ ਦੁੱਖ ਬੁਢੇਪੇ ਦਾ ਦੁੱਖ ਮਰਨ ਦਾ ਦੁੱਖ ਤਿੰਨ ਦੁੱਖ ਮੰਨੇ ਬਾਕੀ ਸਾਰੇ ਦੁੱਖ ਇਨ੍ਹਾਂ ਤਿੰਨ ਦੁੱਖਾਂ ਦੀਆਂ ਛਾਇਆ ਨੇ ਅਗਰ ਜਨਮ ਹੋ ਗਿਆ ਤਣ ਸਾਰੇ ਦੁੱਖ ਇਕੱਠੇ ਆਉਣਗੇ ਬੁਢੇਪਾ ਵੀ ਹੋਵੇਗਾ ਮਰਨਾ ਵੀ ਹੋਵੇਗਾ ਹੋਰ ਹਜ਼ਾਰਾਂ ਦੁੱਖ ਇਕੱਠੇ ਆਉਣਗੇ ਤੋ ਦੁੱਖਾਂ ਦਾ ਮੂਲ ਕਾਰਨ ਮੰਨਿਆ ਜਨਮ ਉਹ ਮਨੁੱਖ ਸੁਪਨੇ 'ਚ ਵੀ ਕਦੀ ਧਾਰਮਿਕ ਨਹੀਂ ਹੋ ਸਕਦਾ ਜੋ ਜੀਵਨ ਭਰ ਜਨਮ ਦਿਨ ਮਨਾਉਂਦਾ ਹੈ ਇਕ ਜਨਮ ਨੂੰ ਖੁਸ਼ੀ ਮੰਨਦਾ ਹੈ ਉਧਾਰਕ ਨਹੀਂ ਹੋ ਸਕਦਾ ਪੱਛਮੀ ਸਭਿਅਤਾ ਦਾ ਅਸਰ ਹੈ ਜਨਮ ਦੁੱਖ ਹੈ ਜੀਵਨ ਦੁੱਖ ਹੈ ਮਰਨ ਦੁੱਖ ਹੈ ਭਗਤ ਗੁਰੂ ਨਾਨਕ ਦੇਵ ਜੀ ਮਹਾਰਾਜ ਪਰਮਾਨੰ ਕਰਦੇ ਨੇ ਨਾਨਕ ਬੱਧਾ ਘਰ ਤਹਾ ਜਿੱਥੇ ਮਿਰਤ ਨ ਜਨਮ ਜਰਾ ਅਸੀਂ ਆਪਣਾ ਘਰ ਉੱਥੇ ਬਣਾਇਆ ਹੈ ਜਿੱਥੇ ਜਮਣਾ ਕੋਈ ਨਹੀਂ ਬੁਢੇਪਾ ਕੋਈ ਨਹੀਂ ਮਰਣਾ ਵੀ ਕੋਈ ਨਹੀਂ ਇਹ ਜੀਵਨ ਮਿਲੇ ਪਰਮ ਜੀਵਨ ਦੀ ਪ੍ਰਾਪਤੀ ਲਈ ਇਹ ਜੀਵਨ ਮਿਲੇ ਉਸ ਜੀਵਨ ਦੀ ਪ੍ਰਾਪਤੀ ਲਈ ਜਿਸ ਜੀਵਨ ਵਿੱਚ ਜਨਮ ਮਰਨ ਬੁਢੇਪਾ ਨਹੀਂ ਸਾਰੇ ਦੁੱਖ ਨਹੀਂ ਨੇ ਇਸ ਜੀਵਨ ਦੇ ਤਹਿਨ ਸਰੀਰ ਰੋਗਾਂ ਦੀ ਖਾਨ ਹੈ ਮਨ ਸੋਗਾਂ ਦੀ ਖਾਨ ਹੈ ਮਨ ਦੇ ਚ ਸੋਗ ਹੈ ਤਨ ਦੇ ਚ ਰੋਗ ਨੇ ਮੇਰੇ ਸਮੇਤ ਆਪ ਜਿਤਨੇ ਬੈਠੇ ਕਿਸੇ ਨੂੰ ਤੰਦਰੁਸਤ ਨਾ ਸਮਝ ਲੈਣਾ ਗੁਰਬਾਣੀ ਨਹੀਂ ਮੰਨਦੀ ਜੋ ਜੋ ਦੇਸੇ ਸੋ ਸੋ ਰੋਗੀ ਰੋਗ ਰਹਿਤ ਮੇਰਾ ਸਤਗੁਰੂ ਜੋਗੀ ਦਰਸਲ ਰੋਗੀ ਸਾਰੇ ਨੇ ਜਿੰਨੇ ਛਿੜ ਤੱਕ ਰੋਗ ਪੀੜਾ ਨਾ ਬਣੇ ਅਸੀਂ ਰੋਗ ਨੂੰ ਰੋਗ ਮੰਨਦੇ ਹੀ ਨਹੀਂ ਆਯੁਰਵੇਦ ਯੂਨਾਨੀ ਤੇ ਐਲੋਪੈਥੀ ਹੋਮੈਪੈਥੀ ਨੇਚਰ ਤੇ ਤੇ ਪੀੜ ਦੁੱਖ ਨਾ ਬਣੇ ਰੋਗ ਦੁੱਖ ਨਾ ਬਣੇ ਰੋਗ ਪੀੜਾ ਨਾ ਬਣੇ ਉਹ ਪੀੜਾ ਦਾ ਸਮਾਧਾਨ ਤੇ ਕਰਦੇ ਨੇ ਰੋਗ ਦਾ ਨਹੀਂ ਆਯੁਰਵੇਦ ਵੀ ਮੌਜੂਦ ਹੈ ਔਰ ਐਲੋਪੈਥੀ ਮੌਜੂਦ ਹੈ ਹੋਮਿਓਪੈਥੀ ਮੌਜੂਦ ਹੈ ਨੇਚਰਪੈਥੀ ਮੌਜੂਦ ਹੈ ਮੈਡੀਕਲ ਸਟੋਰ ਦਵਾਈਆਂ ਨਾਲ ਭਰੇ ਪਏ ਨੇ ਮਨੁੱਖਾਂ ਦੇ ਸਰੀਰ ਰੋਗਾਂ ਨਾਲ ਭਰੇ ਜੋ ਜੋ ਦੇਸੇ ਸੋ ਸੋ ਰੋਗੀ ਸਾਰੇ ਹੀ ਰੋਗੀ ਨੇ ਰੋਗ ਦਿਖਾਈ ਦੇਵੇ ਭਾਵੇਂ ਨਾ ਦਿਖਾਈ ਦੇਵੇ ਤਨ ਰੋਗੀ ਹੈ ਔਰ ਰੋਗ ਵੱਧਦਿਆਂ ਵੱਧਿਆ ਇੱਕ ਦਿਨ ਬੁਢੇਪੇ ਦੇ ਵਿੱਚ ਪ੍ਰਗਟ ਹੋਏਗਾ ਬੁਢੇਪਾ ਪਰ ਵੱਲ ਰੋਗ ਔਰ ਰੋਗ ਵੱਧਦਿਆਂ ਵੱਧਿਆ ਇੱਕ ਦਿਨ ਮੌਤ ਦੇ ਵਿੱਚ ਪ੍ਰਗਟ ਹੋਵੇਗਾ ਇਹ ਵੀ ਲੋਗ ਅਗਰ ਅੰਦਰ ਰੋਗ ਨਹੀਂ ਹੈ ਤੇ ਮਨੁੱਖ ਬੁੱਢਾ ਕਿਸ ਤਰ੍ਹਾਂ ਹੋ ਜਾਂਦਾ ਹੈ ਮਰ ਕਿਸ ਤਰ੍ਹਾਂ ਜਾਂਦਾ ਹੈ ਰੋਗ ਹੀ ਤੇ ਵੱਧ ਰਿਹਾ ਹੈ ਦਿਖਾਈ ਨਹੀਂ ਦੇ ਰਿਹਾ ਤਨ ਰੋਗ ਹੈ ਗੁਰੂ ਨਾਨਕ ਨਹੀਂ ਮੰਨਦੇ ਕਿ ਕੋਈ ਤਨ ਸਵਾਸਤ ਹੋ ਸਕਦਾ ਹੈ ਰੋਗ ਤੇ ਮਨ ਸੋਗ ਹੈ ਮਨ ਦੇ ਸੋਗ ਤੇ ਚਿੰਤਾਵਾਂ ਨੇ ਜਿੱਥੇ ਸਾਰੇ ਤਨ ਰੋਗੀ ਨੇ ਉੱਥੇ ਸਤਿਗੁਰਾਂ ਦੀ ਬਾਣੀ ਕਹਿੰਦੀ ਹੈ ਸਾਰਿਆਂ ਦੇ ਮਨ ਵਿੱਚ ਚਿੰਤਾ ਹੈ ਚਿੰਤਾਤ ਹੀ जी से सबको है सारी चिंता टर रहे चिंता भविष्य दी आंदी है और यादें भूतकाल दी आंदिया ने तन नो भजण दौडन वास्ते स्थान चाहिदा है स्पेस चाहिदा है मन नो भजण दौडन वास्ते समय चाहिदा है काल चाहिदा है ਦੇਸ਼ ਦੇ ਵਿੱਚ ਭਰਮਣ ਕਰਦਾ ਹੈ ਤਨ ਕਾਲ ਦੇ ਵਿੱਚ ਭਰਮਣ ਕਰਦਾ ਹੈ ਮਨ ਕਿ ਆਨਲ ਪਕਰਨਾ ਮਨ ਨੂੰ ਜਗਾ ਨਹੀਂ ਚਾਹੀਦੀ ਅਸਥਾਨ ਨਹੀਂ ਚਾਹੀਦਾ ਮਨ ਤੇ ਸਮੇਂ ਦੇ ਵਿੱਚ ਭਟਕਦਾ ਹੈ ਤਨ ਅਸਥਾਨ ਦੇ ਵਿੱਚ ਭਟਕਦਾ ਹੈ ਤਨ ਨੂੰ ਕੰਮ ਕਰਨ ਵਾਸਤੇ ਜਗਾ ਚਾਹੀਦੀ ਹੈ ਸਪੇਸ ਚਾਹੀਦਾ ਹੈ ਦੇਸ਼ ਚਾਹੀਦਾ ਸਥਾਨ ਚਾਹੀਦਾ ਦੌੜਨ ਵਾਸਤੇ ਭਜਣ ਵਾਸਤੇ ਕੰਮ ਕਰਨ ਵਾਸਤੇ ਬੈਠਣ ਵਾਸਤੇ ਉਠਣ ਵਾਸਤੇ ਸੌਣ ਵਾਸਤੇ ਜਗਾ ਚਾਹੀਦੀ ਹੈ ਮਨ ਅਸਥਾਨ ਦੇ ਚ ਨਹੀਂ ਦੌੜਦਾ ਮਨ ਸਮੇਂ ਦੇ ਚ ਦੌੜਦਾ